ਨੌ ਇਹੋ ਜਿਹੇ ਫਲਾਂ ਵਾਲੇ ਬੂਟਿਆਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਜਿਨ੍ਹਾਂ ਨੂੰ ਤੁਸੀਂ ਇਸ ਸਮੇਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹੋਗੇ ਤੇ ਬਿਨਾਂ ਥੈਲੀ ਤੋਂ ਜਿਹੜੇ ਬੂਟੇ ਲੱਗਣਗੇ, ਇਹ ਸੁਸਤ ਅਵਸਥਾ ਦੇ ਵਿੱਚ ਮਿਲਣਗੇ ਤੁਹਾਨੂੰ, ਯਾਨੀ ਕਿ ਡੋਰਮੈਂਟ ਸਟੇਜ ਦੇ ਵਿੱਚ। ਡੋਰਮੈਂਟ ਸਟੇਜ ਕੀ ਹੁੰਦੀ ਹੈਗੀ? ਜਦੋਂ ਬੂਟੇ ਦੇ ਸਾਰੇ ਪੱਤੇ ਝੜੇ ਹੁੰਦੇ ਹੈਗੇ ਤੇ ਉਹ ਠੰਡ ਨੂੰ ਠੰਡ ਤੋਂ ਆਪਣਾ ਬਚਾਅ ਕਰਨ ਲਈ ਬਿਲਕੁਲ ਸੁਸਤ ਸਟੇਜ ਦੇ ਵਿੱਚ ਚਲਾ ਜਾਂਦਾ ਹੈਗਾ ਤੇ ਫਰਵਰੀ ਮਹੀਨੇ ਦੇ ਵਿੱਚ ਉਹਨੇ ਨਵੀਂ ਫਟਾਰ ਕਰਨੀ ਹੁੰਦੀ ਹੈਗੀ। ਤੇ ਜਨਵਰੀ ਮਹੀਨਾ ਤੇ ਫਰਵਰੀ ਦਾ ਪਹਿਲਾ ਹਫ਼ਤਾ ਮੰਨ ਲਓ, ਉਸ ਤੋਂ ਜ਼ਿਆਦਾ ਦੇਰ ਨਹੀਂ ਆਪਾਂ ਕਰਨੀ ਗੀ, ਇਹਨਾਂ ਬੂਟਿਆਂ ਨੂੰ ਖੇਤ ਦੇ ਵਿੱਚ ਲਾ ਲੈਣਾ ਹੈਗਾ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਕਿਹੜੀਆਂ ਕਿਸਮਾਂ ਲਾਉਣੀਆਂ ਨੇ, ਤੁਸੀਂ ਕਿਸ ਤਰ੍ਹਾਂ ਬੂਟਿਆਂ ਨੂੰ ਲਾਉਣਾ ਗਾ ਤੇ ਲਾਉਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ ਤੇ ਨੌ ਬੂਟੇ ਕਿਹੜੇ ਕਿਹੜੇ ਨੇ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੇਵਾਂਗੇ ਜੀ। ਪਹਿਲੀ ਗੱਲ ਕਰ ਲਈਏ ਆਪਾਂ, ਜਿਹੜਾ ਇਸ ਸਮੇਂ ਸਭ ਤੋਂ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਉਹ ਨਾਸ਼ਪਤੀ ਨੂੰ ਲਾਉਣ ਦਾ ਚੱਲ ਰਿਹਾ ਜੀ। ਨਾਸ਼ਪਤੀ ਦੇ ਬੂਟੇ ਤੁਸੀਂ ਲਾ ਸਕਦੇ ਹੋਗੇ। ਨਾਸ਼ਪਤੀ ਦੇ ਵਿੱਚ ਲਗਭਗ ਜਿਹੜੀਆਂ ਤਿੰਨ ਕਿਸਮਾਂ ਜ਼ਿਆਦਾ ਜਿਹੜੀਆਂ ਮਕਬੂਲ ਨੇ, ਪਰ ਜਿਹੜੀ ਸਭ ਤੋਂ ਕਾਮਯਾਬ ਕਿਸਮ ਹੈਗੀ ਆ, ਉਹ ਹੈਗੀ ਆ ਪੰਜਾਬ ਨਾਖ, ਜਿਹੜੀ ਕਿ ਸਖਤ ਵਾਲੀ ਨਾਖ ਹੋਊਗੀ, ਹਾਰਡ ਪੀਅਰ ਹੋਊਗੀ। ਪੰਜਾਬ ਨਾਖ ਜਿਹੜੀ ਤੁਸੀਂ ਇਸ ਸਮੇਂ ਖੇਤ ਦੇ ਵਿੱਚ ਲਾ ਸਕਦੇ ਹੋਗੇ। ਦੂਸਰੀ ਗੱਲ ਕਰ ਲਈਏ ਆਪਾਂ ਜੀ ਆੜੂ ਦੀ। ਆੜੂ ਦੇ ਵਿੱਚ ਸ਼ਾਨੇ ਪੰਜਾਬ ਕਿਸਮ ਤੁਸੀਂ ਲਾ ਸਕਦੇ ਹੋਗੇ। ਸ਼ਾਨੇ ਪੰਜਾਬ ਕਿਸਮ ਪੰਜਾਬ ਦੇ ਮੌਸਮ ਦੇ ਬਿਲਕੁਲ ਅਨੁਕੂਲ ਹੈਗੀ ਹੈਗੀ। ਤੀਜੀ ਗੱਲ ਕਰ ਲਈਏ ਆਪਾਂ ਆਲੂ ਬੁਖਾਰੇ ਦੀ। ਆਲੂ ਬੁਖਾਰੇ ਦੇ ਵਿੱਚ ਜਿਹੜੀ ਹੰਡੀ ਵਰਤੀ ਕਿਸਮਾਂ ਹੈਗੀਆਂ, ਉਹ ਦੋ ਨੇ ਜੀ, ਤੇ ਇਹਦੀ ਪੋਲੀਨੇਸ਼ਨ ਦੇ ਚੱਕਰ ਕਰਕੇ ਤੁਸੀਂ ਦੋਨੇ ਕਿਸਮਾਂ ਜਿਹੜੀਆਂ ਖੇਤ ਦੇ ਵਿੱਚ ਲਾਉਣੀਆਂ ਹੁੰਦੀਆਂ ਹੈਗੀਆਂ, ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ ਜੀ। ਇਹ ਦੋ ਕਿਸਮਾਂ ਜਿਹੜੀਆਂ ਤੁਸੀਂ ਆਲੂ ਬੁਖਾਰੇ ਦੀਆਂ ਲਾ ਸਕਦੇ ਹੋਗੇ। ਚੌਥੀ ਗੱਲ ਜਿਹੜੀ ਆਪਾਂ ਅੰਜੀਰ ਦੀ ਕਰ ਲਈਏ, ਅੰਜੀਰ ਦੇ ਵਿੱਚ ਜਿਹੜੀ ਬਰਾਊਨ ਟਰਕੀ ਕਿਸਮ ਹੈਗੀ, ਉਹ ਤੁਸੀਂ ਜਿਹੜੀ ਇਸ ਸਮੇਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕਰੀਏ ਆਪਾਂ ਆਪਾਂ ਬਦਾਮ ਦੀ, ਬਦਾਮ ਦੇ ਵਿੱਚ ਤੁਸੀਂ ਜਿਹੜੀ ਕੈਲੀਫੋਰਨੀਆ ਤੇ ਗੁਰਬੰਦੀ, ਇਹ ਦੋ ਕਿਸਮਾਂ ਲਾ ਸਕਦੇ ਹੋ, ਪਰ ਜਿਹੜੇ ਵਧੀਆ ਨਤੀਜੇ ਹੁਣ ਤੱਕ ਦੇਖਣ ਦੇ ਵਿੱਚ ਆਏ ਆ, ਉਹ ਕੈਲੀਫੋਰਨੀਆ ਜਿਹੜੀ ਕਿਸਮ ਹੈਗੀ ਬਦਾਮ ਦੀ, ਉਹਦੇ ਹੀ ਆਏ ਹੈਗੇ। ਅੰਗੂਰ ਦੇ ਵਿੱਚ ਜਿਹੜੀਆਂ ਦੋ ਤਿੰਨ ਕਿਸਮਾਂ ਹੈਗੀਆਂ ਨੇਗੀਆਂ, ਫਲੇਮ ਸੀਡਲੈਸ, ਸੁਪੀਰੀਅਰ ਸੀਡਲੈਸ ਤੇ ਸੁਪੀਰੀਅਰ ਬਿਊਟੀ, ਪਰ ਜਿਹੜੀ ਜ਼ਿਆਦਾ ਜਿਹੜੀ ਤੇਜ਼ੀ ਨਾਲ ਵਧਣ ਵਾਲੀ ਤੇ ਵਧੀਆ ਫਲ ਦੇਣ ਵਾਲੀ ਉਹ ਹੈਗੀ ਹੈ ਜੀ ਫਲੇਮ ਸੀਡਲੈਸ। ਪੰਜਾਬ ਦੇ ਮੌਸਮ ਦੇ ਬਿਲਕੁਲ ਅਨੁਕੂਲ ਇਹ ਜਿਹੜੀ ਹੈਗੀ ਹੈਗੀ। ਇਸ ਤੋਂ ਇਲਾਵਾ ਆਪਾਂ ਜੇ ਗੱਲ ਕਰ ਲਈਏ ਸੇਬ ਦੇ ਵਿੱਚ, ਸੇਬ ਦੇ ਵਿੱਚ ਤੁਸੀਂ ਤਿੰਨ ਕਿਸਮਾਂ ਪੰਜਾਬ ਦੇ ਵਿੱਚ ਲਾ ਸਕਦੇ ਹੋ, ਹਰਮਨ ਨੜਿਨਵੇਂ, ਅੰਨਾ ਤੇ ਡੋਰਸੈਟ ਗੋਲਡਨ। ਇਹ ਕਿਸਮਾਂ ਦੇ ਕਾਫੀ ਜਗ੍ਹਾ ਤੇ ਸੋਹਣੇ ਨਤੀਜੇ ਆਏ ਹੈਗੇ। ਆਪਣੇ ਕੋਲੇ ਹਜੇ ਇਹਦੇ ਜਿਹੜੇ ਦੇਖੋ ਛੋਟੇ ਬੂਟੇ ਹੈਗੇ ਹੈਗੇ, ਹਜੇ ਉਹਨਾਂ ਤੇ ਫਲ ਆਉਣਾ ਸ਼ੁਰੂ ਨਹੀਂ ਹੋਇਆ, ਪਰ ਜਿਵੇਂ ਜਿਵੇਂ ਆਪਣੇ ਕੋਲ ਜਿਹੜੀ ਜਿਹੜੀ ਚੀਜ਼ ਦੇ ਉੱਪਰ ਫਲ ਆਉਂਦਾ ਗਾ, ਉਹ ਆਪਾਂ ਤੁਹਾਡੇ ਨਾਲ ਜਿਹੜੇ ਉਹਦੇ ਤਜਰਬੇ ਸਾਂਝੇ ਕਰਦੇ ਰਹਿੰਦੇ ਹੈਗੇ। ਤੇ ਇੱਕ ਤੁਸੀਂ ਜਿਹੜਾ ਇਸ ਸਮੇਂ ਸ਼ਹਿਤੂਤ ਦੇ ਬੂਟੇ ਵੀ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋ। ਸ਼ਹਿਤੂਤ ਬਿਲਕੁਲ ਤੂਤ ਦੇ ਵਾਂਗ ਹੁੰਦਾ ਗਾ ਤੇ ਜਿਹੜੀਆਂ ਉਹਦੇ ਉੱਪਰ ਤੂਤੀਆਂ ਲੱਗਦੀਆਂ ਹੈਗੀਆਂ, ਉਹ ਲਗਭਗ ਦੋ ਤੋਂ ਤਿੰਨ ਇੰਚ ਤੱਕ ਦੀ ਲੰਬਾਈ ਦੀਆਂ ਲੱਗਦੀਆਂ ਨੇ ਤੇ ਕਾਫੀ ਸਵਾਦਿਸ਼ਟ ਖਾਣ ਦੇ ਵਿੱਚ ਹੁੰਦੀਆਂ ਨੇਗੀਆਂ। ਇਹ ਸਾਰੇ ਬੂਟੇ ਜਿਹੜੇ ਤੁਸੀਂ ਨੰਗੀ ਜੜ੍ਹ ਵਾਲੇ ਲਾ ਸਕਦੇ ਹੋਗੇ। ਨੰਗੀ ਜੜ੍ਹ ਤੋਂ ਭਾਵ ਜਿਹੜੇ ਥੈਲੀ ਦੇ ਵਿੱਚ ਨਹੀਂ ਹੋਣਗੇ, ਸੁਸਤ ਅਵਸਥਾ ਦੇ ਵਿੱਚ ਹੋਣਗੇ।
ਪੱਤਾ ਇਹਨਾਂ ਦੇ ਉੱਪਰ ਕੋਈ ਨਹੀਂ ਹੋਊਗਾ। ਤੁਸੀਂ ਇਹਨਾਂ ਨੂੰ ਤਿੰਨ ਬਾਏ ਤਿੰਨ ਦਾ ਜਾਂ ਚਾਰ ਬਾਏ ਚਾਰ ਦਾ ਟੋਆ ਪੱਟਣਾ ਗਾ, ਤਿੰਨ ਫੁੱਟ ਚੌੜਾ, ਤਿੰਨ ਫੁੱਟ ਡੂੰਘਾ। ਥੋੜ੍ਹੀ ਖਾਦ ਮਿਲਾਉਣੀ ਹੈ ਵਿੱਚ, ਥੋੜ੍ਹੀ ਤੁਸੀਂ ਜਿਹੜੀ ਖਲ ਮਿਲਾ ਸਕਦੇ ਹੋ ਨਿੰਮ ਦੀ ਜਾਂ ਰਿੰਡ ਦੀ ਖਲ ਮਿਲਾ ਸਕਦੇ ਹੋ। ਉਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਟੋਏ ਨੂੰ ਭਰ ਕੇ ਅਤੇ ਇਹਨਾਂ ਬੂਟਿਆਂ ਨੂੰ ਲਾ ਕੇ ਵਧੀਆ ਰੱਜਵਾਂ ਪਾਣੀ ਜਿਹੜਾ ਇਹਨਾਂ ਨੂੰ ਦਿੰਦੇ ਰਹਿਣਾ ਚਾਹੀਦਾ ਹੈਗਾ ਅਤੇ ਫਰਵਰੀ ਦੇ ਵਿੱਚ ਜਿਹੜੀ ਇਹਨਾਂ ਦੇ ਉੱਪਰ ਫੂਟ ਆ ਜਾਂਦੀ ਹੈਗੀ। ਇਸ ਸਮੇਂ ਲਾਉਣ ਦਾ ਫਾਇਦਾ ਕੀ ਹੈਗਾ? ਇਸ ਸਮੇਂ ਲਾਉਂਗੇ ਤਾਂ ਗਰਮੀ ਤੋਂ ਪਹਿਲਾਂ ਪਹਿਲਾਂ ਬੂਟਾ ਜਿਹੜਾ ਵਧੀਆ ਜੜ ਬਣਾ ਜਾਂਦਾ ਹੈਗਾ, ਧਰਤੀ ਦੇ ਵਿੱਚੋਂ ਪਾਣੀ ਸੋਹਣਾ ਚੱਕਣ ਲੱਗ ਜਾਂਦਾ, ਖੁਰਾਕ ਸੋਹਣੀ ਚੱਕਣ ਲੱਗ ਜਾਂਦਾ ਅਤੇ ਬੂਟੇ ਦੇ ਮਰਨ ਦੇ ਜਿਹੜੇ ਚਾਂਸ ਕਾਫੀ ਹੱਦ ਤੱਕ ਘੱਟ ਜਾਂਦੇ ਹੈਗੇ। ਇਹੀ ਕਾਰਨ ਆ ਕਿ ਇਸ ਸਮੇਂ ਤੁਸੀਂ ਜਿਹੜਾ ਬੂਟੇ ਨੂੰ ਆਪਣੇ ਖੇਤ ਦੇ ਵਿੱਚ ਲਗਾ ਲਓਗੇ ਤਾਂ ਜਿਹੜੀ ਚੰਗੀ ਤੁਹਾਨੂੰ ਸਫਲਤਾ ਮਿਲਣ ਦੇ ਜਿਹੜੇ ਅਸਾਰ ਹੈਗੇ ਹੈਗੇ। ਬਾਕੀ ਇਹ ਸਾਰੀਆਂ ਕਿਸਮਾਂ ਤੁਸੀਂ ਕਿਸੇ ਵੀ ਭਰੋਸੇਯੋਗ ਨਰਸਰੀ ਤੋਂ ਖਰੀਦ ਸਕਦੇ ਹੋ ਆਪਣੇ ਨੇੜੇ ਦੀ ਤੋਂ। ਜੇਕਰ ਤੁਸੀਂ ਸਾਡੇ ਨਾਲ ਸੰਪਰਕ ਵਿੱਚ ਹੈਗੇ ਹੋ ਤਾਂ ਇਹ ਸਾਰੀਆਂ ਕਿਸਮਾਂ ਲਗਭਗ ਆਪਣੇ ਕੋਲ ਵੀ ਫਾਰਮ ਦੇ ਉੱਪਰ ਹੈਗੀਆਂ ਨੇ, ਤੁਸੀਂ ਆਪਣੇ ਕੋਲੋਂ ਵੀ ਖਰੀਦ ਸਕਦੇ ਹੋਗੇ। ਦੂਸਰਾ ਇੱਕ ਮੁੱਖ ਗੱਲ ਇਹ ਹੈ ਵੀ ਕਾਫੀ ਸਾਰੇ ਵੀਰ ਜਿਹੜੇ ਹੋਮ ਡਿਲੀਵਰੀ ਬਾਰੇ ਗੱਲ ਕਰਦੇ ਨੇਗੇ, ਅਸੀਂ ਉਸ ਚੀਜ਼ 'ਤੇ ਕੰਮ ਕਰ ਰਹੇ ਹੈਗੇ। ਵੈਸੇ ਉਹ ਥੋੜ੍ਹਾ ਜਿਹਾ ਮਹਿੰਗਾ ਜ਼ਿਆਦਾ ਪੈ ਜਾਂਦਾ। ਕੁਛ ਕੁ ਡਿਲੀਵਰੀਆਂ ਅਸੀਂ ਕੀਤੀਆਂ ਨੇਗੀਆਂ, ਉਹਦੇ 'ਚ ਲਗਭਗ ਜਿਹੜਾ ਤਿੰਨ ਤੋਂ ਚਾਰ ਸੌ ਤਿੰਨ ਤੋਂ ਚਾਰ ਸੌ ਰੁਪਈਆ ਜਿਹੜਾ ਪੰਜ ਸੌ ਤੱਕ ਵੀ ਜਿਹੜੀ ਡਿਲੀਵਰੀ ਚਾਰਜਿਸ ਪੈ ਜਾਂਦੇ ਆ ਬੂਟੇ ਭੇਜਣ ਦੇ, ਕਿਉਂਕਿ ਉਹ ਪ੍ਰਾਈਵੇਟ ਕੋਰੀਅਰ ਸਰਵਿਸ ਹੈਗੀਆਂ ਜਿਹੜੀਆਂ ਉਹਨਾਂ ਰਾਹੀਂ ਭੇਜੇ ਜਾਂਦੇ ਹੈਗੇ। ਬਾਕੀ ਨੇੜੇ ਤੇੜੇ ਬਠਿੰਡਾ, ਮਾਨਸਾ ਇਹਨਾਂ ਏਰੀਆ ਦੇ ਵਿੱਚ ਜਿਵੇਂ ਜਿਵੇਂ ਸਾਡਾ ਗੇੜਾ ਲੱਗਦਾ ਹੈਗਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਤੱਕ ਬੂਟਿਆਂ ਦੀ ਪਹੁੰਚ ਕਰ ਦਿੱਤੀ ਜਾਵੇ। ਬਾਕੀ ਲੈ ਕੇ ਕਿਤੋਂ ਵੀ ਲਾਓ, ਬਸ ਕਿਸਮ ਜਿਹੜੀ ਤੁਸੀਂ ਸਹੀ ਚੁਣ ਕੇ ਅਤੇ ਸਹੀ ਤਰੀਕੇ ਨਾਲ ਬੂਟੇ ਨੂੰ ਲਾਓ ਤਾਂ ਬੂਟੇ ਦੇ ਵਿੱਚ ਤੁਹਾਨੂੰ ਜਿਹੜੀ ਵਧੀਆ ਕਾਮਯਾਬੀ ਮਿਲੂਗੀ। ਬਾਕੀ ਛਿੜਕਾਅ ਵਗੈਰਾ ਦੀ ਗੱਲ ਕਰ ਲਈਏ, ਜਿਹੜੀ ਕਟਿੰਗ ਬੂਟੇ ਤੁਸੀਂ ਲਾਉਣ ਵੇਲੇ ਕਰ ਦੇਣੀ ਹੈਗੀ ਜਿਹੜਾ ਜ਼ਿਆਦਾ ਫੈਲ ਰਿਹਾ ਹੋਊਗਾ, ਟਾਹਣੀਆਂ ਨੂੰ ਕੰਟਰੋਲ ਦੇ ਵਿੱਚ ਕਰਕੇ ਅਤੇ ਕਿਸੇ ਵੀ ਉੱਲੀ ਨਾਸ਼ਕ ਦੀ ਜਿਹੜੀ ਸਪਰੇਅ ਉਹਦੇ ਉੱਪਰ ਕਰ ਦੇਣੀ ਹੈ।